ਨਹੀਂ ਹੁੰਦੇ।
ਉਰੇ ਆ, ਉਰੇ ਆ,
ਛੱਡ ਦੇ ਉਹ ਨਾ ਕਿਸੇ।
ਉਰੇ ਆ, ਉਰੇ।
ਕੀ ਫਾਇਦਾ, ਛੱਡ ਦੇ ਬੱਕਰੀ ਦੇ ਤਿੰਨ ਤਿੰਨ ਕਮੀਆਂ ਦਿਸੀ ਜਾਂਦੇ, ਤੈਨੂੰ ਪਤਾ ਨਾ ਬੱਕਰੇ
ਓਏ ਖੜ ਜਾ ਯਾਰ,
ਸਾਹਮਣੇ ਆਦਾ ਖੜਾ
ਕੰਨ ਕਿੱਥੇ ਆਇਆ, ਦੇਖ ਬੱਕਰਾ ਪੱਟ ਕੇ ਲਿਆ।
ਤਿੰਨ ਕਮੀਆਂ ਹੈਗੀਆਂ, ਖੜ ਜਾ ਯਾਰ, ਪੂਰਾ ਹੋ ਗਿਆ ਜਾ ਜਾ ਆ ਹੋ ਗਿਆ, ਹੋ ਗਿਆ ਵੀਹ ਦਾ, ਵੀਹ ਦਾ ਹੋ ਗਿਆ।
ਛੱਡ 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 ਦੇ ਯਾਰ, ਛੱਡ ਛੱਡ ਦੇ, ਛੱਡ ਦੇ। ਉਹ ਛੱਡ ਦੇ, ਛੱਡ ਦੇ ਯਾਰ, ਛੱਡ ਛੱਡ। ਉਹ ਨਹੀਂ ਛੱਡ, ਨਹੀਂ ਨਹੀਂ ਨਹੀਂ, ਛੱਡ ਦੇ, ਨਹੀਂ ਲੈਂਦਾ, ਨਹੀਂ ਨਹੀਂ ਲੈਂਦਾ, ਨਹੀਂ ਲੈਂਦਾ, ਛੱਡ ਦੇ।
ਉਹ
ਨਹੀਂ ਨਹੀਂ ਕੋਈ ਤਾਂ ਕੋਈ ਚੱਕਰ।
ਹੋ ਗਿਆ ਹੁਣ ਦੱਸ ਕੀ।
ਤੁਸੀਂ ਵੀ ਮੰਨਦੇ ਨਹੀਂ ਹੁੰਦੇ ਜੇ ਤੁਹਾਨੂੰ ਕਹੇ ਹੁਣ ਆਉਂਦਾ ਵੀ ਨਹੀਂ ਹੋਗਾ।
ਬਸ ਠੀਕ। ਕੋਈ ਨਹੀਂ।
ਉਹ ਤੂੰ ਹੀ ਮੰਨ ਜਾ, ਵੱਡੇ ਬਾਪ ਦਾ ਹੋ ਜਾ।
ਬਾਟੇ ਇੱਧਰ ਓਏ।
ਓ ਉਰੇ ਆ ਤੂੰ, ਫਿਰ ਫਿਰ ਤੂੰ ਹੋ ਜਾਏਗਾ। ਉਰੇ ਆ ਓਏ, ਛੱਡੀ ਹੱਥ ਕਰੀ ਹੱਥ, ਉਰਾਂ ਹੱਥ ਕਰ, ਮੰਨੀ ਦੀਆਂ ਜਾ।
ਨਹੀਂ, ਬਸ ਤੈਨੂੰ ਪੂਰੇ ਆਉਂਦਾ ਤਾਂ ਬਸ ਠੀਕ ਹੈ। ਨਹੀਂ
ਹੋ ਗਿਆ ਸਾਢੇ ਉੱਨੀ ਦਾ ਹੀ ਹੋ ਗਿਆ ਜਾ।
ਨਹੀਂ ਨਹੀਂ, ਸਾਡੇ ਨਹੀਂ।
ਤੇਰੀ ਫਿਰ ਰੱਖ ਲੈ ਵੀਰੇ, ਖੜਦੇ ਅਸੀਂ ਵੀ ਨਹੀਂ ਹੁਣ।
ਨਹੀਂ ਨਹੀਂ, ਸਾਡੇ ਨਹੀਂ। ਕੋਈ ਚੱਕਰ।
ਉਹਨੂੰ ਵੀ ਯਾਰ ਨੂੰ ਤਿੰਨ ਕਮੀਆਂ ਦੀਂਦੀਆਂ ਨੇ, ਤੂੰ ਮੈਨੂੰ ਨਾ ਦੇਈਂ ਯਾਰ ਪੰਜ ਸੌ ਰੁਪਿਆ ਆਪਦੇ ਲਈ ਫੀਸ ਮਰਵਾ ਲਈ ਇਧਰੋਂ। ਉਹਨਾਂ ਕਰੀ ਹੱਥ ਜਾਂ ਪੂਰਿਆਂ ਦਾ ਹੀ ਹੋ ਗਿਆ, ਦੇ ਬੱਕਰਾ ਤੱਕ। ਕੱਚਾ ਸੌਦਾ ਥੋੜੀ ਹਿੱਲਣ ਦਊਂਗਾ ਮੈਂ, ਇਹਦੇ 'ਚ ਸਾਡੀ ਬੇਇੱਜ਼ਤੀ ਹੈ।
ਠੀਕ।
ਅਗਲਾ ਕਹਿੰਦਾ ਰਾਜੂ ਦਾ ਸੌਦਾ ਹੋਇਆ ਹਵਾ ਖਰਾਬ ਹੋ ਗਿਆ, ਬੇਇੱਜ਼ਤੀ ਹੈ ਸਾਡੀ ਇਹਦੇ 'ਚ। ਸਾਨੂੰ ਕੋਈ ਲਾਲਚ ਨਹੀਂ ਉਸਲਾਂ ਦੇ ਵਿੱਚ। ਇਹ ਇਹ ਮੈਨੂੰ ਕਹਤਾ ਤੂੰ ਨਾ ਮੈਨੂੰ ਕੁਛ ਦੇਈਂ ਪਈ, ਮੈਂ ਤੇਥੋਂ ਲੈਂਦਾ ਵੀ ਨਹੀਂ, ਤਾਂ ਮਨਾਇਆ ਇਹ ਪੀਰ। ਲਿਆ ਸਾਈ ਵਾਲਾ ਦੇ, ਇਹ ਨਾ ਸੌਦੇ ਕਰਾਂਗੇ ਕਰਮ ਵਾਲਾ ਨੋਟ।
ਲਓ ਜੀ।
ਲਓ ਜੀ, ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, ਗਿਣ ਲੈ ਦੁਬਾਰੇ। ਲਓ ਜੀ,
ਠੀਕ ਹੈ ਜੀ।
ਠੀਕ ਹੈ। ਛੋੜ ਕਰ ਦੇ ਚੇ ਇਹਨੂੰ ਲਿਖਾਈ ਕਰ ਦੇ, ਤੇ ਛੋੜ ਕਰ ਦੇ।
ਲਿਖਾਈ ਕਰਾ ਲਓ।
ਇਹ ਲਿਖਾਈ ਆਪਦੇ ਕੰਨੀ ਆਪੀ ਦੇਊ ਦੋ ਸੌ ਰੁਪਿਆ। ਬੱਕਰਾ ਗੱਡੀ ਚ ਪਾ, ਸਾਡੇ ਵਾਲਾ ਕਰ ਦਿਓ ਜੀ। ਠੀਕ ਹੈ ਜੀ, ਚਲੋ ਜੀ।
ਦੱਸ।
ਇਹ ਮੈਂ ਤੈਨੂੰ ਆਪੇ ਕਹਿ ਤਾਂ ਹੀ ਹੈ।
ਬੋਲ।
ਕੀ ਚੀਜ਼?
ਕਿੰਨੇ ਦੀ?
ਚਲ ਯਾਰ ਤੈਂ ਲੈ ਕੇ ਜਾਣਾ, ਦੋ ਹਜ਼ਾਰ ਘੱਟ ਦੇ ਦੇ ਜਾ, ਤਰਤਾਲੀ ਹਜ਼ਾਰ ਦੀ ਪਾ ਲਾ ਪਾਉਣੀ।
ਕਿੰਨੇ ਪੱਚੀ ਤੋਂ ਘੱਟ ਦੋ ਹਜ਼ਾਰ।
ਆਹੋ, ਪੱਚੀ ਤੋਂ ਘੱਟ ਦੋ ਹਜ਼ਾਰ।
ਇਹ ਤਾਂ ਚਾਲੀ ਮੰਗਿਆ ਸੀ ਤੇ
ਚਾਲੀ ਦਾ ਤਾਂ ਗੱਲ ਹੀ ਨਹੀਂ ਕੀਤਾ, ਪੁੱਛ ਲਾ।
ਤੀਹ ਹਜ਼ਾਰ ਦੀ ਬੱਕਰੀ ਦੇ,
ਮੈਂ ਆ ਮੂੰਹ
ਪੈਂਤਾਲੀ ਹਜ਼ਾਰ ਰੁਪਇਆ ਕਿਹਾ, ਦੇਖ ਲਾ ਫੋਨ ਤੇ ਇਹਨੂੰ ਮੈਂ ਪੈਂਤਾਲੀ ਹਜ਼ਾਰ ਰੁਪਇਆ ਮੈਂ ਕਿਹਾ ਤੇਰੇ ਖਾਤੇ ਚ ਮੰਗਣ ਨੂੰ ਚਾਹੇ ਪੰਜਾਹ ਮੰਗ ਲਈਏ, ਸੱਠ ਮੰਗ ਲਈਏ, ਤੈਨੂੰ ਪੈਂਤਾਲੀ ਹਜ਼ਾਰ ਦੀ ਮੈਂ ਦੇਵਾਂਗੇ।
ਤੀਹ ਹਜ਼ਾਰ ਦੀ ਬੱਕਰੀ ਦੇ, ਤੀਹ ਦੀ।
ਪੁੱਛ ਲੈ ਉਹਦੇ ਕੋਲ ਵੀ ਰਿਕਾਰਡਿੰਗ ਪਿਆ, ਆਪਾਂ ਝੂਠ ਨਹੀਂ ਬੋਲਦੇ। ਬਸ ਚਾਲੀ ਹਜ਼ਾਰ ਰੁਪਇਆ ਕਿਹਾ ਤਾਂ ਕੋਈ ਨਹੀਂ, ਮੈਂ ਚਾਲੀ ਦੀ ਦੇ ਦਿੰਦਾ, ਇੱਥੇ ਵੀ ਮਨਜ਼ੂਰ ਹੈ, ਪਰ ਉਹ ਕਹਿ ਦੇ ਮੇਰੇ ਤੋਂ ਚਾਲੀ ਮੰਗਿਆ।
ਚੱਲ ਉੱਠ ਫਿਰ।
ਦੇਖ ਇਹ ਬੱਚੇ ਵੀ ਪੂਰੇ ਆਪਣੇ ਵੱਡੇ ਬੋਕ ਦੇ ਬੱਚੇ ਨੇ, ਇੱਧਰ ਦੇਖ ਬੱਚੇ।
ਕਿਆ ਬਾਤ ਹੈ, ਬੱਚਾ ਬਹੁਤ ਵਧੀਆ।
ਓਏ ਬੱਚੇ ਤੂੰ ਰੱਖ ਲੈ, ਬੱਚੇ ਤੈਨੂੰ ਛੱਡੇ, ਸਾਲੇ ਬੱਚੇ ਤੈਨੂੰ ਛੱਡੇ ਦੋਏ।
ਹਾਂ, ਹੁਣ ਇੱਧਰ ਦੇਖਦਾ ਨਹੀਂ, ਵੱਡੇ ਬੋਕ ਦੇ ਬੱਚੇ ਨੇ,
ਉਹ
ਆ ਕਾਲੀ।
ਆਪਣੇ ਵੱਡੇ ਬੋਕ ਦੇ ਬੱਚੇ ਨੇ ਦੋਨੇ।
ਓ ਯਾਰ ਤੂੰ ਬੱਚੇ ਰੱਖ ਲਏ ਯਾਰ।
ਤੂੰ ਬੱਚੇ ਰੱਖ ਲੈ ਦੋਏ।
ਆ ਬੱਚੇ ਰੱਖ ਲਓ, ਮੈਂ ਨਹੀਂ ਰੱਖਣਾ ਆਪਾਂ ਐਵੇਂ ਕਾਸ਼ ਨੂੰ ਯਾਰ, ਇਹਨਾਂ ਨੂੰ ਭੈਣ ਚੋ ਮਾਰਨਾ ਦੁੱਧ ਤੋਂ ਤਰੇ।
ਤੂੰ ਉਹ ਚੁੰਗ ਲੈਂਦੇ ਛੱਡ ਦੇ।
ਨਹੀਂ ਨਹੀਂ, ਦੁੱਧ ਪਿਲਾਏ ਹੋਏ ਆ ਯਾਰ, ਹਲਕਾ ਥੋੜਾ ਥੋੜਾ ਚੁਗਾ ਦੇ, ਕੋਈ ਨਹੀਂ, ਹੁਣ ਚੁਗਾ ਦੇ ਥੋੜਾ।
ਕਿੰਨੇ ਦੋ ਦਿਨ ਪਹਿਲਾਂ? ਬਣਾ ਕੇ ਵੀਡੀਓ ਜਵਾਕਾਂ ਦੀ।
ਹਾਂ,
ਚਾਲੀ ਪੰਤਾਲੀ ਹਜ਼ਾਰ ਤੇ ਖੜਾ ਯਾਰ ਚੱਲ।
ਮੈਂ ਇਹਨੂੰ ਕਿਹਾ ਯਾਰ ਪੈਂਤਾਲੀ ਹਜ਼ਾਰ ਦੀ ਤੈਨੂੰ ਪਾਵਾਂਗੇ।
ਤੇਰਾ ਕਿਆ ਬਾਤ ਹੈ।
ਅੱਛਾ ਮੈਨੂੰ ਬੱਚਾ ਚਾਲੀ ਆਇਆ।
ਆ ਦੂਆ
ਔਰ ਉਹ ਆਸਿਫ ਓਏ, ਉਹ ਇੱਧਰ ਛੱਡ ਦੇ, ਮਾਨੇ ਤਾਂ ਆਪਣੇ ਕੋਲ ਹੀ ਹੈ, ਬੰਦ
ਇਸੇ ਦਾ ਇਹ
ਛੱਡ ਦੇ, ਛੱਡ ਦੇ ਬਾਬਾ, ਹਟਾ।
ਕਰ ਦੇ।
ਤੀਹ ਹਜ਼ਾਰ।
ਕੁਛ ਕੁਛ ਕਹਿ ਕੇ ਮੋੜ।
ਓਏ ਬੱਚੇ ਨਹੀਂ ਕੰਮ ਦੇ।
ਆਹੋ ਰਹਿੰਦੇ ਬੱਚੇ ਕੰਮ ਦੇ ਨਹੀਂ ਆ ਬੱਚੇ, ਬੱਚੇ ਕੰਮ ਦੇ ਨਹੀਂ।
ਓਏ ਆਪਣਾ ਸੌਦਾ ਹੋ ਗਿਆ, ਮੇਰੀ ਗੱਲ ਸੁਣ।
ਹਾਂ, ਕੀ ਚੀਜ਼?
ਹੁਣ ਤੂੰ ਵੀਹ ਹਜ਼ਾਰ ਦੇ ਬੱਚੇ ਰੱਖੇਂਗਾ ਪੁੱਠੇ ਕੇ? ਉਹ ਬੱਚੇ ਤੇਰੀ ਜ਼ਬਾਨ
ਤੇਰੇ ਕਾਹਦੇ ਬੱਚੇ?
ਉਹ ਬੱਚੇ ਹੋਈ ਨਾ ਰਾਜੂ।
ਨਹੀਂ ਨਹੀਂ, ਉਹ ਐ ਨਹੀਂ ਰੱਖਣਾ ਸੀ, ਲੱਖ ਦੇ ਦਿੰਦਾ ਆਪਾਂ ਰੱਖ ਵੀ ਲੈਣੇ ਸੀ, ਵੀਹ ਹਜ਼ਾਰ ਦੇ ਤੈਨੂੰ ਉਹ ਗੱਲ ਕਹੀ।
ਲੈ ਕੋਈ ਜ਼ਬਾਨ ਹੈ ਰਾਜੂ, ਲੱਗਿਆ ਤੈਨੂੰ ਮਾੜੀ ਮੋਟੀ।
ਜਵਾਨ ਕਿਉਂ ਨਹੀਂ ਫਿਰ ਲੈ ਦੱਸ।
ਤੂੰ ਤੂੰ ਦੋ ਹਜ਼ਾਰ ਛੱਡ ਦੇ, ਤੂੰ ਦੋ ਹਜ਼ਾਰ ਹੋਰ ਛੱਡ ਦੇ, ਤੂੰ ਦੋ ਹਜ਼ਾਰ ਹੋਰ ਛੱਡ ਦੇ, ਰੱਖਦਾ ਬੱਚੇ
ਚਾਚਾ ਕੀ ਕਿਹਾ? ਮੈਂ ਕਿਹਾ ਤੂੰ ਲੱਖ ਦੇ ਦੇ, ਤੈਨੂੰ ਵੀਹ ਹਜ਼ਾਰ ਦੇ ਰੱਖ ਲੈਣੇ। ਮੈਂ ਕਿਉਂ ਰੱਖਣਾ ਆਪਾਂ, ਉਹ ਕਿਉਂ ਰੱਖਣਾ ਦੱਸ?
ਅਠਾਰਾਂ ਦੇ ਰੱਖ ਦੇ
ਦੋ ਹਜ਼ਾਰ ਦੇ ਕਹਿੰਦਾ ਹਜ਼ਾਰ ਦੇ ਰੱਖ।
ਤੂੰ, ਪੰਦਰਾਂ ਦੇ ਰੱਖ ਦੇ।
ਕਿਉਂ ਰੱਖਣਾ?
ਉਹ ਸਾਲਿਆ ਇਹ ਪੰਜਾਹ ਹਜ਼ਾਰ ਵੀ ਬੱਚੇ ਦਿੰਦਾ, ਪੰਜਾਹ ਹਜ਼ਾਰ ਦੇ ਵੀ ਬੱਚੇ ਦਿੰਦਾ, ਸਾਰੇ ਕਿੰਗ ਦੇ
ਬੱਚੇ ਮੈਂ ਕਿੱਥੇ ਚੁੰਗਾਊਂਗਾ? ਹਾਂ,
ਆਪ ਇੱਕ ਵਾਰ ਤਾਂ ਦੇ ਦਿਆਂਗੇ ਇਹ ਹਾਂ ਤਾਂ ਪਰੇ।
ਬੱਚੇ ਹੋ ਗਏ ਉਹ।
ਚਲੋ ਹੁਣ ਕਾਲੀ ਬੱਕਰੀ ਦਾ ਹੋ ਗਿਆ ਕਿ ਵਿੱਚ ਹੀ
ਦੱਸਿਆ ਕਰ
ਕਿਵੇਂ?
ਹੋ ਗਿਆ ਸੌਦਾ ਇਹਦਾ ਵੀ?
ਕਿਹਦਾ
ਇਹਦੇ ਪੈਸੇ ਨਾਲ ਹੀ ਕਰਾ ਦਿਆਂ।
ਸੌਦਾ ਕਰੇਗਾ ਤਾਂ ਹੀ ਪਤਾ ਹੁਣ। ਝੋਲਾ ਲਾ।
ਰਾਜੂ ਤੂੰ ਕਿਆ ਹੋ ਗਿਆ?
ਤੀਹ ਹਜ਼ਾਰ ਦੀ ਹੋ ਗਈ, ਤੀਹ ਦੀ ਹੋ ਗਈ ਓਏ, ਤੀਹ
ਹੋ ਗਈ ਕਿ ਤੀਹ ਹਜ਼ਾਰ ਦੀ? ਲੈ ਫਿਰ ਤੂੰ ਇਹਦੇ ਪੈਸੇ ਨਾਲ ਪਾ।
ਓਏ ਨਹੀਂ ਭਰਾਵਾ, ਰਹਿੰਦੇ ਤੂੰ ਇਹਨੂੰ ਰਹਿੰਦੇ, ਉਹੀ ਦੋ ਲੈ ਜਾਂਦੇ,
ਦੀ। ਹੋਰ ਕਿੰਨੇ ਦੀ ਦੇਣੀ? ਇੱਕੋ ਹੀ ਦੱਸ, ਕਿੰਨੇ ਕਿੰਨੇ
ਇਹ ਵੀ ਉੱਥੇ ਹੀ ਫਿਰਦਾ ਇਹ
ਕੋਈ ਚੱਕਰ ਨਹੀਂ, ਤੂੰ ਉਹੀ ਲੈ ਜਾਂਦੇ।
ਇੱਕੋ ਹੀ ਦੱਸ, ਇੱਕ ਦੱਸ ਕਿੰਨੇ ਕਿੰਨੇ ਦੀ ਬਸ
ਇਹ ਉਹ ਨਹੀਂ ਹੈਗੀ, ਇਹਨੂੰ ਦੱਸ ਦੇ।
ਕੀ ਜੀ ਬਿਆਲੀ ਦੀ ਦੇ ਦਾਂਗੇ ਯਾਰ ਫਾਈਨਲ, ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ ਫਾਈਨਲ।
ਇਹ ਹੈ। ਕੋਈ ਬਿਆਲੀ ਦੀ ਨਹੀਂ,
ਨਹੀਂ,
ਚਾਲੀ ਮੰਗ ਕੇ ਬਿਆਲੀ।
ਕੋਈ ਕਿੰਨੇ ਦੀ ਨਹੀਂ।
ਉਹ ਚਾਲੀ ਕਿੱਥੇ ਮੰਗਿਆ ਸੀ?
ਫੜ ਓਏ, ਓਏ ਫੜ।
ਤੂੰ ਸੱਚ ਦੱਸ ਦੇ ਕਿੱਥੇ ਮੰਗਿਆ ਚਾਲੀ?
ਓਏ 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 ਅਸੀਂ ਇਹਦੀ ਰਿਕਾਰਡਿੰਗ ਕਰਿਆ ਕਰ, ਰਿਕਾਰਡਿੰਗ
ਆ ਮੈਂ ਤੈਨੂੰ ਚਾਲੀ ਮੰਗਿਆ, ਤੂੰ ਬੱਕਰੀ ਫਰੀ ਲੈ ਜਾ।
ਓ ਮੇਰੀ ਗੱਲ ਸੁਣ ਓਏ।
ਨਹੀਂ ਦੇਖੋ ਨਹੀਂ, ਇਹਦੇ ਕੋਲੇ ਪਿਆ, ਸੁਣਾ ਦੇ ਉਹਨੂੰ ਗੱਲ, ਤੈਨੂੰ ਬੱਕਰੀ ਫਰੀ।
ਸੁਣਾਵਾਂ ਮੈਂ?
ਹਾਂ ਸੁਣਾ ਚਾਲੀ ਹਜ਼ਾਰ ਦੀ।
ਜੇ ਚਾਲੀ ਰਿਕਾਰਡਿੰਗ ਬੱਕਰੀ ਮੈਂ ਲੈ ਜਾਊਗਾ, ਬੱਕਰੀ ਲੈ ਜਾਊਗਾ ਮੈਂ ਹੁਣੇ।
ਚੱਲ ਚੱਲ ਤੂੰ ਇਹਦੀ ਸੁਣਾ, ਇਹਦੀ ਸੁਣਾ ਦੇ, ਇਹਦੀ ਸੁਣਾ ਦੇ ਤੂੰ, ਮੈਂ ਤੈਨੂੰ ਬੱਕਰੀ ਫਰੀ ਦੇ ਦੂੰ, ਸੁਣਾ ਦੇ ਇਹਦੀ ਬੱਕਰੀ ਦੇ। ਆ ਮੈਂ ਸੁਣਾ ਦਿੰਦਾ ਕਿੰਨਾ ਮੰਗਿਆ ਦੱਸ।
ਤੂੰ ਲੁੱਚਾ ਬਹੁਤ ਹੈ, ਤੂੰ ਰਿਕਾਰਡਿੰਗ ਕਰਦਾ ਨਹੀਂ।
ਆ ਲੈ, ਮੈਂ ਕਰਦਾ ਨਹੀਂ ਕਹਿੰਦਾ।
ਤੇ ਫੋਨ ਵੀ ਕਰੇਗਾ ਤੂੰ ਆਡੀਓ ਫੋਨ ਤੇ ਕਰਦਾ ਹੈ, ਸਾਹਮਣੇ ਤੂੰ ਵੀ ਨਹੀਂ ਕਰਦਾ।
ਫਿਰ ਹੁਣ ਕੀ ਬਣੂ?
ਉੱਥੇ ਹੀ ਕਹਿੰਦਾ ਆ, ਉੱਥੇ ਹੀ ਕਹਿੰਦਾ ਯਾਰ ਤਾਂ ਮੈਂ ਤੈਨੂੰ ਦੱਸਦਾ, ਉੱਥੇ ਹੀ ਕਹਿੰਦਾ, ਮੈਨੂੰ
ਪੈਂਤੀ ਦੀ ਕਹਿੰਦਾ ਵੀ
ਨਹੀਂ ਨਹੀਂ, ਇਹ ਨਹੀਂ
ਪਤਾ ਹੈ, ਮੈਂ ਦੱਸ
ਲੈ ਜਾਓ।
ਬਣਨੀ ਉੱਤੇ ਦੀ,
ਪੈਂ
ਆਸੀ ਮਗਾ ਛੱਡ
ਇਹ ਨਹੀਂ ਬਣਨੀ ਉੱਤੇ ਦੀ।
ਇਹ ਕਹਿੰਦਾ
ਇਹ ਤਾਂ ਇਹਨੇ
ਪਰੇ,
ਪੈਂਤੀ ਦੀ ਲਓ,
ਦੋ ਘੱਟ ਚਾਲੀ ਦੀ ਵੀ ਨਹੀਂ ਦਿੱਤੀ ਇਹ।
ਉੱਠ ਖੜ ਹੁਣ।
ਪੈਸੇ ਪਵਾ ਦੇ ਅਗਲੇ ਦੇ,
ਪੈਸੇ ਕਰਾ ਦੀ
ਪੈਸੇ ਤਾਂ ਆ ਗਏ, ਕੋਈ ਗੱਲ ਨਹੀਂ।
ਦੇ ਨੰਬਰ ਇਹਨੂੰ।
ਨਹੀਂ ਉਹ ਤਾਂ
ਹੈਗਾ ਉਹਦੇ।
ਉਹ ਪਾ ਦੇ ਥੋੜਾ ਜਿਹਾ, ਉਹ ਪਾ ਦੇ, ਉਹ ਪਾ ਦੇ।
ਚਲੋ ਫਿਰ ਛੱਡੋ ਯਾਰ, ਕਰੋ ਯਾਰ ਕੁਛ। ਉਹ ਤਾਂ ਵਿਚਾਰੇ ਜਮਾਤ ਕੇ ਖੜਾ ਕੇ ਥੋੜੇ ਬਰਫ ਲੱਗ ਗਈ ਉਹਨਾਂ ਨੂੰ।
ਕੋਈ ਨਹੀਂ, ਉਹਦਾ ਬਣਾਉਣ ਦੇ ਵੀਡੀਓ ਵਿਚਾਰਿਆਂ ਨੂੰ, ਉਹਨਾਂ ਦਾ ਕੰਮ ਹੈ ਅਗਲੇ ਦਾ।
ਇਹਦੇ ਚੜਿਆ ਬੋਕ ਤਾਂ।
ਹੁਣ
ਮਾਰ ਲਿਆ ਮੱਥਾ, ਪੈਂਤੀ ਦੀ ਝਾਕ ਕਰਦਾ ਹੈ।
ਉਹ ਪੈਂਤੀ ਦੀ ਕਿੱਥੇ, ਪੈਂਤੀ ਦੀ ਦੇ ਦੇ।
ਦੇ ਦੇ
ਜਾ ਹੋ ਗਈ
ਦੇ ਦੇ।
ਉਹ ਨਹੀਂ, ਉਹ ਨਹੀਂ, ਇਹ ਤਾਂ ਕੋਈ ਨਹੀਂ, ਕੋਈ ਨਹੀਂ, ਰੁਪਿਆ ਦਾ ਵੱਟ ਲੱਗੇ ਇਹਦੇ।
ਪੈਂਤੀ ਦੀ ਓਏ, ਜਾ ਹੋ ਗਈ ਪੈਂਤੀ ਦੀ, ਇਕੱਠੇ ਰੁਪਈਏ ਵੱਟਦੇ ਨੇ।
ਸਾਲਾ ਇੱਕ ਲੱਖ ਪੰਜ ਹਜ਼ਾਰ ਹੋ ਗਿਆ।
ਉਹ ਯਾਰ, ਉਹ ਪਲੋਨ ਪਾਟਾ ਹਲੇ ਪਹਿਲੇ ਸੂਈ ਆ, ਦੋ ਘੱਟ ਚਾਲੀ ਦੀ ਵੀ ਨਹੀਂ ਦਿੱਤੀ ਮੈਂ। ਪੁੱਛ ਲੈ ਪਿਛਲੇ ਆਪ ਆ ਸ਼ਨੀਵਾਰ ਦੀ ਗੱਲ ਆ ਹਲੇ।
ਚਲਾ ਪੈਸੇ ਪਵਾ ਦੇ ਰਾਜੂ ਫਿਰ ਛੱਡ।
ਚੱਲ ਆ ਪੈਸੇ ਆ ਤਾਂ ਆ ਗਏ ਪੈਸੇ। ਕਿੰਨੇ ਆ ਗਏ ਤੇਰੇ ਕੋਲ ਪੈਸਾ?
ਇਹ ਆ ਗਿਆ।
ਪੰਜਾਹ ਆ ਗਿਆ ਜੀ।
ਹੌਲੀ ਓਏ ਹੌਲੀ।
ਅੱਟੇ ਚੰਗੇ ਆ ਯਾਰ ਇਹ ਦੋ ਦੋ ਹੌਲੀ ਹੌਲੀ
ਓਏ ਕਰਦਾ ਕਿਉਂ ਠਹਿਰੇ ਓਏ? ਪਰਾਂ ਪਰ ਪਰਾਂ ਨੂੰ ਕਰਦੇ ਬਸ ਥੋੜਾ ਜਿਹਾ ਇਹ।
ਹੌਲੀ ਬੋਲਦਾ।
ਆ ਤਾਂ ਹੋ ਗਿਆ ਸੌਦਾ, ਚੱਲ ਇਹ ਤਾਂ ਪੈਸੇ ਆ ਗਏ।
ਕੋਈ ਪਵਾ ਲਾ ਦੇ ਪੈਸੇ।
ਉਹ ਨਹੀਂ ਪੈਂਦਾ, ਆਪਾਂ ਤਾਂ ਪਾ ਲੈਂਦੇ।
ਪੈਂਤੀ ਪਵਾ ਲੈ ਓ, ਪਵਾ ਲੈ।
ਨਹੀਂ, ਪੱਟ ਮਹਿੰਗੀ।
ਨਾ ਯਾਰ, ਹੋਰ ਹੋਰ।
ਨਹੀਂ, ਮੈਂ ਪੈਂਤੀ ਦੀ
ਪੈਂਤੀ ਦੀ ਪਸੰਦ ਨਹੀਂ,
ਆਪਾਂ ਤਾਂ ਲਾਲ
ਪੈਂਤੀ ਦੀ ਪਸੰਦ ਨਹੀਂ, ਬੱਚੇ ਨਹੀਂ ਹਨ ਕੰਮ ਦੇ, ਪੈਂਤੀ ਦੀ ਪਾਉਂਦੇ ਪਾ ਦੇ।
ਕਾਲੇ ਸਾਹ ਬੱਚੇ ਆ, ਤੈਨੂੰ ਕਹਿੰਦਾ ਬੱਚੇ ਵਧੀਆ।
ਓਏ ਨਹੀਂ ਨਾ ਕਾਲੇ ਚੱਲਦਾ। ਤੇਰੇ ਪੈਸੇ ਆ ਗਏ,
ਕੋਈ ਨਹੀਂ, ਪੈਸੇ ਦਾ ਆ ਜਾਊਗਾ, ਪੈਸੇ ਦਾ ਆਪਾਂ
ਚਲੀਏ ਬਈ ਫਿਰ, ਚੱਲ।
ਆ ਪੇਮੈਂਟ ਆ ਗਈ
ਠੀਕ ਹੈ, ਠੀਕ ਹੈ,
ਰਾਜੀ। ਇਹਦੀ ਪੇਮੈਂਟ ਮੈਂ ਕਰਦਾ, ਠੀਕ ਹੈ।
ਠੀਕ ਹੈ। ਨਹੀਂ, ਆ ਬੱਕਰੀਆਂ ਦੋ ਵਿਕੇ, ਇੱਕ ਆਹ, ਇੱਕ ਉਹ ਪਰੇ ਖੜੀ ਹੈ, ਮੱਖੀਆਂ ਚੀਨੀਆਂ, ਸੱਤਰ ਹਜ਼ਾਰ ਦਾ ਜੋੜਾ, ਪੰਜ ਬੱਚੇ ਨੇ ਥੱਲੇ, ਵਧੀਆ ਬੱਚੇ ਨੇ।